ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਸ ਤਰ੍ਹਾਂ ਆਪਾਂ ਇੱਕ ਪਹਿਲਾਂ ਵੀਡੀਓ ਬਣਾਈ ਸੀ ਕਿ ਇੱਕ ਵਧੀਆ ਬੁਲਾਰਾ ਕਿਸ ਤਰ੍ਹਾਂ ਬਣਿਆ ਜਾਵੇ, ਤਾਂ ਅੱਜ ਜਿਹੜਾ ਹੈ ਆਪਾਂ ਇਸ ਦਾ ਦੂਸਰਾ ਭਾਗ ਬਣਾ ਰਹੇ ਹਾਂ, ਕਿਉਂਕਿ ਕਾਫੀ ਸਾਰੇ ਸਰੋਤਿਆਂ ਦੀ ਮੰਗ ਸੀ ਕਿ ਅੱਗੇ ਜਿਹੜੀ ਵੀਡੀਓ ਇੱਕ ਹੋਰ ਹੈ ਉਹ ਜਲਦੀ ਬਣਾਈ ਜਾਵੇ। ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੀ ਸ਼ੁਰੂਆਤ ਅੱਜ ਕਰਦੇ ਹਾਂ ਕਿ ਕੁਝ ਲੋਕ ਅਜਿਹੇ ਸਾਡੇ ਸਮਾਜ ਦੇ ਵਿੱਚ ਹੁੰਦੇ ਨੇ ਜਿਹੜੇ ਆਮ ਲੋਕਾਂ ਦੇ ਵਿੱਚ ਵੈਸੇ ਤਾਂ ਬਹੁਤ ਵਧੀਆ ਤਰੀਕੇ ਨਾਲ ਆਪਣੀ ਗੱਲਬਾਤ ਰੱਖਦੇ ਨੇ, ਪਰ ਜਦੋਂ ਕਦੇ ਉਹਨਾਂ ਨੂੰ ਕਿਸੇ ਸਟੇਜ ਤੇ ਜਾਂ ਮਾਈਕ ਦੇ ਸਾਹਮਣੇ ਬੋਲਣ ਦੇ ਵਾਸਤੇ ਕਿਹਾ ਜਾਵੇ ਤਾਂ ਉਹ ਉੱਥੇ ਨਹੀਂ ਬੋਲਣਾ ਚਾਹੁੰਦੇ, ਜਾਂ ਉਹ ਕਹਿੰਦੇ ਨੇ ਕਿ ਸਾਨੂੰ ਸੰਗ ਲੱਗਦੀ ਹੈ ਜਾਂ ਅਸੀਂ ਬੋਲ ਨਹੀਂ ਸਕਣਾ। ਸੋ ਕਹਿਣ ਦਾ ਭਾਵ ਕਿ ਉਹ ਘਬਰਾ ਜਾਂਦੇ ਨੇ। ਤਾਂ ਉਹਨਾਂ ਦੇ ਵਾਸਤੇ ਆਪਾਂ ਵਿਚਾਰ ਕਰਾਂਗੇ ਕਿ ਜੇਕਰ ਕਿਸੇ ਨੂੰ ਮਾਈਕ ਤੇ ਜਾਂ ਸਟੇਜ ਤੇ ਬੋਲਣ ਲੱਗੇ ਘਬਰਾਹਟ ਮਹਿਸੂਸ ਹੁੰਦੀ ਹੈ ਤਾਂ ਇੱਕ ਕੋਸ਼ਿਸ਼ ਕਰੋ ਕਿ ਜਦੋਂ ਵੀ ਕਿਤੇ ਸਟੇਜ ਤੇ ਸਮਾਂ ਮਿਲਦਾ ਹੈ ਤਾਂ ਘੱਟੋ ਘੱਟ ਤੁਸੀਂ ਚਾਹੇ ਉੱਥੇ ਸਟੇਜ ਤੇ ਖੜ੍ਹ ਕੇ ਸਤਿ ਸ੍ਰੀ ਅਕਾਲ ਬੁਲਾ ਦੇਵੋ ਜਾਂ ਫਤਿਹ ਬੁਲਾ ਦੇਵੋ, ਉਸ ਤੋਂ ਅੱਗੇ ਕੁਝ ਵੀ ਨਾ ਬੋਲੋ। ਕਿਉਂਕਿ ਕਈ ਕਹਿੰਦੇ ਜੀ ਸਾਡੀਆਂ ਲੱਤਾਂ ਕੰਬਣ ਲੱਗ ਜਾਂਦੀਆਂ, ਤਾਂ ਫਿਰ ਜਦੋਂ ਕਦੇ ਸਟੇਜ ਤੇ ਦੁਬਾਰਾ ਸਮਾਂ ਮਿਲਦਾ ਹੈ ਤਾਂ ਫਤਿਹ ਬੁਲਾ ਕੇ ਸਾਹਮਣੇ ਜੋ ਤੁਹਾਡੇ ਸਰੋਤੇ ਬੈਠੇ ਨੇ ਉਹਨਾਂ ਦਾ ਧੰਨਵਾਦ ਕਰਨ ਦੇ ਲਈ 2-4 ਸ਼ਬਦ ਉੱਥੇ ਤੁਸੀਂ ਬੋਲਣ ਦੀ ਕੋਸ਼ਿਸ਼ ਕਰੋ। ਤਾਂ ਇਸ ਤਰ੍ਹਾਂ ਜਦੋਂ ਵੀ ਤੁਸੀਂ ਇੱਕ ਵਾਰ, ਦੋ ਵਾਰ, ਚਾਰ ਵਾਰ ਸਟੇਜ ਤੇ ਬੋਲਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਹੌਲੀ-ਹੌਲੀ ਜਿਹੜਾ ਹੈ ਤੁਹਾਨੂੰ ਸਟੇਜ ਤੇ ਬੋਲਣ ਤੋਂ ਜਾਂ ਮਾਈਕ ਦੇ ਵਿੱਚ ਬੋਲਣ ਤੋਂ ਜਿਹੜੀ ਘਬਰਾਹਟ ਹੁੰਦੀ ਹੈ ਉਹ ਦੂਰ ਹੋ ਜਾਵੇਗੀ। ਕਿਉਂਕਿ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਬੱਚਾ ਪਹਿਲੀ ਵਾਰ ਸਕੂਲ ਜਾਂਦਾ ਹੈ, ਛੋਟਾ ਬੱਚਾ, ਤਾਂ ਉਹ ਰੋਂਦਾ ਹੈ ਜਾਂ ਸਕੂਲ ਨਹੀਂ ਜਾਣਾ ਚਾਹੁੰਦਾ। ਤਾਂ ਜਦੋਂ 2-4 ਦਿਨ ਉਸ ਨੂੰ ਧੱਕੇ ਦੇ ਨਾਲ ਸਕੂਲ ਭੇਜਿਆ ਜਾਂਦਾ ਹੈ ਤਾਂ ਹੌਲੀ-ਹੌਲੀ ਉਹ ਆਪਣੇ ਆਪ ਸਕੂਲ ਜਾਣਾ ਸ਼ੁਰੂ ਕਰ ਦਿੰਦਾ ਹੈ।
ਤਾਂ ਇਹੀ ਗੱਲ ਹੁੰਦੀ ਹੈ ਕਿ ਜਿਹੜਾ ਨਵਾਂ ਬੁਲਾਰਾ ਹੁੰਦਾ ਹੈ, ਸਟੇਜ ਤੇ ਬੋਲਣ ਤੋਂ ਝਿਜਕ ਹੁੰਦੀ ਹੈ, ਪਰ ਇਹ ਕੋਈ ਮਸਲਾ ਬਹੁਤਾ ਵੱਡਾ ਨਹੀਂ। ਆਪਾਂ ਦੇਖਦੇ ਹਾਂ ਕਿ ਇੱਕ ਬੱਚਾ ਪਹਿਲੀ ਕਲਾਸ ਤੋਂ ਲੈ ਕੇ ਦੂਜੀ ਕਲਾਸ, ਤੀਜੀ ਕਲਾਸ, ਇਸੇ ਤਰ੍ਹਾਂ 10ਵੀਂ 12ਵੀਂ ਤੱਕ ਉਹ ਪੜ੍ਹ ਜਾਂਦਾ ਹੈ। ਤਾਂ ਇਹੀ ਗੱਲ ਇੱਕ ਬੁਲਾਰੇ ਤੇ ਲਾਗੂ ਹੁੰਦੀ ਹੈ ਕਿ ਜਿਹੜਾ ਵਧੀਆ ਬੁਲਾਰਾ ਬਣਨਾ ਚਾਹੁੰਦਾ ਹੈ ਤਾਂ ਕੋਸ਼ਿਸ਼ ਕਰੋ ਕਿ ਜਦੋਂ ਕਿਤੇ ਸਮਾਂ ਮਿਲਦਾ ਹੈ 2-4 ਸ਼ਬਦ ਜ਼ਰੂਰ ਬੋਲੋ, ਕਿਉਂਕਿ ਦੁਨੀਆ ਦੇ ਵਿੱਚ ਅਜਿਹਾ ਕੋਈ ਵੀ ਕੰਮ ਨਹੀਂ ਜਿਹੜਾ ਮਨੁੱਖ ਨਾ ਕਰ ਸਕੇ, ਪਰ ਉਸ ਕੰਮ ਨੂੰ ਸਮਾਂ ਦੇਣਾ ਪੈਂਦਾ ਹੈ। ਤੇ ਜਦੋਂ ਅਸੀਂ ਕਿਸੇ ਕੰਮ ਨੂੰ ਸਮਾਂ ਦੇਵਾਂਗੇ ਤਾਂ ਜ਼ਰੂਰ ਜਿਹੜਾ ਹੈ ਉਸ ਦੇ ਨਤੀਜੇ ਬਿਹਤਰ ਹੋਣਗੇ, ਉਹ ਕੰਮ ਸਾਡਾ ਬਿਲਕੁਲ ਸਿਰੇ ਲੱਗ ਜਾਵੇਗਾ। ਤਾਂ ਦੂਜੀ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਬੁਲਾਰੇ ਦੇ ਵਾਸਤੇ, ਆਪਾਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਕਿਸੇ ਧਾਰਮਿਕ ਸਮਾਗਮ ਤੇ ਜਾਂ ਅੰਤਿਮ ਅਰਦਾਸ ਦੇ ਸਮੇਂ ਜਾਂ ਹੋਰ ਵੱਖ-ਵੱਖ ਪ੍ਰੋਗਰਾਮਾਂ ਤੇ ਕੁਝ ਲੋਕ ਜਦੋਂ ਬੋਲਦੇ ਨੇ ਤਾਂ ਉਹ ਕਈ ਵਾਰ ਗੁਰਬਾਣੀ ਦੇ ਸ਼ਬਦ ਜਿਹੜੇ ਹੈ ਉਹ ਬੋਲਣ ਵੇਲੇ ਸ਼ਬਦਾਂ ਦੀ ਸ਼ੁੱਧਤਾ ਦਾ ਖਿਆਲ ਨਹੀਂ ਰੱਖਦੇ। ਤਾਂ ਸ਼ਬਦ ਜਿਹੜਾ ਹੈ ਗੁਰਬਾਣੀ ਦਾ ਕੁਝ ਹੋਰ ਹੁੰਦਾ ਹੈ, ਉਹ ਲਾਵਾਂ ਦਲਾਵਾਂ ਜਾਂ ਕੰਨੇ ਬਿਹਾਰੀ ਸਿਹਾਰੀ ਦਾ ਜਿਹੜਾ ਕਾਫੀ ਫਰਕ ਪਾ ਦਿੰਦੇ ਨੇ। ਤਾਂ ਜੋ ਵੀ ਸਾਹਮਣੇ ਸੁਣਨ ਵਾਲਾ ਬੈਠਾ ਹੁੰਦਾ ਹੈ, ਜਿਸ ਨੂੰ ਗੁਰਬਾਣੀ ਦੀ ਸਮਝ ਹੁੰਦੀ ਹੈ, ਮਹਿਸੂਸ ਕਰਦਾ ਇਸ ਗੱਲ ਨੂੰ, ਤੇ ਸਾਹਮਣੇ ਬੈਠੀ ਹੋਈ ਸੰਗਤ ਉਸ ਬੁਲਾਰੇ ਦੀ ਸ਼ਬਦਾਵਲੀ ਸੁਣਦੀ ਹੈ ਤਾਂ ਬਹੁਤ ਸਾਰੇ ਜਿਹੜੇ ਲੋਕ ਹੈ ਇਸ ਨੂੰ ਚੰਗਾ ਨਹੀਂ ਸਮਝਦੇ। ਤੇ ਕੁਝ ਲੋਕ ਐਸੇ ਹੁੰਦੇ ਨੇ ਕਿ ਜਦੋਂ ਇਕੱਠ ਦੇ ਵਿੱਚ ਬੋਲਦੇ ਨੇ ਤਾਂ ਉਹ ਅੰਗਰੇਜ਼ੀ ਦੇ ਸ਼ਬਦ ਵਰਤਦੇ ਨੇ, ਤਾਂ ਉਹ ਵੀ ਕਈ ਵਾਰ ਜਿਹੜਾ ਹੈ ਸ਼ਬਦਾਂ ਦੀ ਸ਼ੁੱਧਤਾ ਨਾ ਹੋਣ ਕਰਕੇ ਉਹ ਸ਼ਬਦਾਂ ਨੂੰ ਕਾਫੀ ਗਲਤ ਤਰੀਕੇ ਨਾਲ ਬੋਲਦੇ ਨੇ। ਤਾਂ ਉਸ ਦਾ ਵੀ ਬੋਲਣ ਵਾਲੇ ਬੁਲਾਰੇ ਤੇ ਕੋਈ ਬਹੁਤਾ ਚੰਗਾ ਅਸਰ ਨਹੀਂ ਪੈਂਦਾ। ਤਾਂ ਜਿਹੜਾ ਬੁਲਾਰਾ ਹੈ ਸ਼ਬਦਾਂ ਦੀ ਸ਼ੁੱਧਤਾ ਨਾ ਹੋਣ ਕਾਰਨ ਜਾਂ ਸ਼ਬਦ ਸਹੀ ਨਾ ਬੋਲਣ ਦੇ ਕਾਰਨ ਤਾਂ ਲੋਕਾਂ ਦੇ ਵਿੱਚ ਕਈ ਵਾਰ ਮਜ਼ਾਕ ਦਾ ਪਾਤਰ ਵੀ ਬਣ ਜਾਂਦਾ ਹੈ। ਤਾਂ ਕੋਸ਼ਿਸ਼ ਕਰੀਏ ਕਿ ਜਦੋਂ ਸਟੇਜ ਤੇ ਬੋਲਦੇ ਹਾਂ ਉਹੀ ਚੀਜ਼ ਉੱਥੇ ਬੋਲੀ ਜਾਵੇ ਜਾਂ ਉਹੀ ਗੁਰਬਾਣੀ ਦਾ ਸ਼ਬਦ ਬੋਲਿਆ ਜਾਵੇ ਜਿਸ ਦੀ ਸਾਨੂੰ ਪੂਰੀ ਸਮਝ ਹੈ, ਜਿਸ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਪਹਿਲਾਂ ਪੜ੍ਹਿਆ ਹੋਇਆ ਹੈ। ਕਿਉਂਕਿ ਜਦੋਂ ਅਸੀਂ ਬੋਲਦੇ ਹਾਂ ਤਾਂ ਇਹ ਨਹੀਂ ਪਤਾ ਕਿ ਸਾਡੇ ਸਾਹਮਣੇ ਇੱਕ ਬਿਲਕੁਲ ਕੋਈ ਅਨਪੜ੍ਹ ਮਨੁੱਖ ਬੈਠਾ ਹੈ ਜਾਂ ਸਾਡੇ ਸਾਹਮਣੇ ਬਹੁਤ ਹੀ ਪੜ੍ਹਿਆ ਲਿਖਿਆ ਕੋਈ ਵਿਦਵਾਨ ਬੈਠਾ ਹੈ। ਤਾਂ ਜੋ ਅਸੀਂ ਬੋਲਦੇ ਹਾਂ ਉਹ ਪਤਾ ਨਹੀਂ ਕਿਸ ਲੈਵਲ ਦੇ ਮਨੁੱਖ ਨੇ ਉਸ ਨੂੰ ਸੁਣਨਾ ਹੈ। ਤਾਂ ਕੋਸ਼ਿਸ਼ ਕਰੀਏ ਜਿਹੜੀ ਸ਼ਬਦਾਵਲੀ ਹੈ ਉਸ ਦੀ ਸ਼ੁੱਧਤਾ ਦਾ ਖਿਆਲ ਰੱਖੀਏ ਕਿ ਜਦੋਂ ਅਸੀਂ ਸ਼ਬਦ ਸ਼ੁੱਧ ਬੋਲਦੇ ਹਾਂ ਤਾਂ ਜਿਹੜਾ ਸਾਡਾ ਹੈ ਸਾਹਮਣੇ ਵਾਲੇ ਤੇ ਇੱਕ ਵਧੀਆ ਪ੍ਰਭਾਵ ਪੈਂਦਾ ਹੈ। ਤਾਂ ਸੁਣਨ ਵਾਲਾ ਸੋਚਦਾ ਹੈ ਕਿ ਇਹ ਜੋ ਬੁਲਾਰਾ ਜੋ ਬੋਲ ਰਿਹਾ ਹੈ ਇਹ ਕਾਫੀ ਪੜ੍ਹਿਆ ਲਿਖਿਆ ਹੈ, ਸੁਲਝਿਆ ਹੈ, ਸਮਝਦਾਰ ਹੈ। ਤਾਂ ਅੱਗੇ ਇੱਕ ਹੋਰ ਖਾਸ ਗੱਲ ਅਸੀਂ ਅਕਸਰ ਦੇਖਦੇ ਹਾਂ ਕਿ ਕੁਝ ਬੁਲਾਰੇ ਉਹ ਸਟੇਜ ਤੇ ਬੋਲਦੇ ਬਹੁਤ ਵਧੀਆ ਨੇ, ਤਾਂ ਜਦੋਂ ਉਹ ਸ਼ੁਰੂਆਤ ਕਰਦੇ ਨੇ ਤਾਂ ਸ਼ੁਰੂਆਤ ਦੇ ਸਮੇਂ ਉਹ ਜੋ ਸੰਬੰਧਿਤ ਪ੍ਰੋਗਰਾਮ ਹੁੰਦਾ ਹੈ ਜਾਂ ਜਿਸ ਜਗ੍ਹਾ ਤੇ ਉਹ ਬੋਲ ਰਹੇ ਨੇ 2-4 ਮਿੰਟ ਬੜਾ ਵਧੀਆ ਬੋਲਦੇ ਨੇ, ਪਰ ਅਚਾਨਕ ਬੋਲਦੇ ਬੋਲਦੇ ਉਹ ਵਿਸ਼ੇ ਤੋਂ ਭਟਕ ਜਾਂਦੇ ਨੇ। ਗੱਲ ਕੋਈ ਹੋਰ ਹੁੰਦੀ ਹੈ ਜਾਂ ਸਮਾਗਮ ਜਾਂ ਪ੍ਰੋਗਰਾਮ ਕਿਸੇ ਹੋਰ ਸੰਬੰਧ ਵਿੱਚ ਹੁੰਦਾ ਹੈ ਤਾਂ ਉਹ ਕਿਸੇ ਹੋਰ ਹੀ ਪਾਸੇ ਨੂੰ ਆਪਣੇ ਵਿਸ਼ੇ ਨੂੰ ਲੈ ਜਾਂਦੇ ਨੇ। ਤਾਂ ਇਸ ਦੇ ਵਾਸਤੇ ਜਿਹੜਾ ਹੈ ਮਨ ਦੀ ਇਕਾਗਰਤਾ ਬਹੁਤ ਜ਼ਰੂਰੀ ਹੈ। ਤਾਂ ਅਸੀਂ ਬੋਲਦੇ ਸਮੇਂ ਸੁਚੇਤ ਰਹੀਏ ਕਿ ਕਿਤੇ ਮੈਂ ਵਿਸ਼ੇ ਤੋਂ ਭਟਕ ਨਾ ਜਾਵਾਂ। ਕੋਸ਼ਿਸ਼ ਕਰੀਏ ਕਿ ਜਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਜਾਂ ਜਿਸ ਪ੍ਰੋਗਰਾਮ ਤੇ ਅਸੀਂ ਆਏ ਹਾਂ ਜਾਂ ਜਿਸ ਤਰ੍ਹਾਂ ਦਾ ਸਾਡਾ ਵਿਸ਼ਾ ਹੈ ਤਾਂ ਉਸ ਵਿਸ਼ੇ ਦੇ ਦਾਇਰੇ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਜਦੋਂ ਕੋਈ ਸੁਲਝਿਆ ਹੋਇਆ ਬੁਲਾਰਾ ਸਟੇਜ ਤੇ ਬੋਲਦਾ ਹੈ ਜਿਸ ਦੀ ਆਪਣੀ ਭਾਸ਼ਾ ਤੇ ਪੂਰੀ ਪਕੜ ਹੈ, ਤਾਂ ਉਹ ਬੁਲਾਰੇ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਬੜਾ ਮਾਣ ਸਤਿਕਾਰ ਮਿਲਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਸਟੇਜ ਤੇ ਜਾਂ ਜਨਤਕ ਤੌਰ ਤੇ ਕੁਝ ਅਜਿਹਾ ਬੋਲ ਦਿੰਦੇ ਹਾਂ ਜਾਂ ਕਈ ਵਾਰ ਕਿਸੇ ਦੀ ਸੁਣੀ ਸੁਣਾਈ ਗੱਲ ਅਸੀਂ ਬੋਲ ਦਿੰਦੇ ਹਾਂ, ਤਾਂ ਕਈ ਵਾਰ ਸਾਨੂੰ ਉਸ ਬੋਲੀ ਹੋਈ ਸ਼ਬਦਾਵਲੀ ਦਾ ਕਿਸੇ ਨਾ ਕਿਸੇ ਨੂੰ ਜਵਾਬਦੇਹ ਹੋਣਾ ਪੈਂਦਾ ਹੈ। ਤਾਂ ਕੋਸ਼ਿਸ਼ ਕਰੀਏ ਕਿ ਪੂਰਾ ਸਮਝ ਕੇ ਮਿਣ ਤੋਲ ਕੇ ਸਟੇਜ ਤੇ ਬੋਲਿਆ ਜਾਵੇ ਤਾਂ ਕਿ ਸਾਨੂੰ ਜਿਹੜਾ ਹੈ ਉਹ ਗੱਲ, ਜਿਵੇਂ ਸਿਆਣੇ ਕਹਿੰਦੇ ਆ, ਕੱਲ੍ਹ ਨੂੰ ਦੇਣੀ ਨਾ ਆਵੇ। ਤਾਂ ਸਾਨੂੰ ਆਪਣੇ ਦੁਆਰਾ ਬੋਲੀ ਹੋਈ ਸ਼ਬਦਾਵਲੀ ਦੇ ਸੰਬੰਧੀ ਕਿਸੇ ਦੇ ਸਾਹਮਣੇ ਸ਼ਰਮਿੰਦਾ ਨਾ ਹੋਣਾ ਪਵੇ ਜਾਂ ਸਾਨੂੰ ਮੁਆਫੀ ਨਾ ਮੰਗਣੀ ਪਵੇ। ਤਾਂ ਜਿਹੜੀ ਵੀ ਗੱਲ ਸਟੇਜ ਤੇ ਬੋਲਣੀ ਹੈ, ਉਹ ਪੂਰੇ ਸਬੂਤਾਂ ਦੇ ਸਹਿਤ, ਤੱਥਾਂ ਦੇ ਸਹਿਤ ਬੋਲੀ ਜਾਵੇ। ਇਹ ਵੀ ਇੱਕ ਸੁਲਝੇ ਹੋਏ ਬੁਲਾਰੇ ਦੀ ਜਿਹੜੀ ਨਿਸ਼ਾਨੀ ਹੁੰਦੀ ਹੈ, ਪਹਿਚਾਣ ਹੁੰਦੀ ਹੈ ਕਿ ਅਜਿਹਾ ਬੋਲੀਏ ਜੋ ਦਮਦਾਰ ਹੋਵੇ, ਕਿਉਂਕਿ ਸ਼ਬਦ ਚਾਹੇ ਜਿੱਥੇ ਅਸੀਂ 500 ਸ਼ਬਦ ਬੋਲਣਾ ਹੈ, ਸ਼ਬਦ ਚਾਹੇ 50 ਹੀ ਬੋਲੇ ਜਾਣ, ਸ਼ਬਦ ਦਮਦਾਰ ਹੋਣ, ਗੱਲ ਦਮ ਵਾਲੀ ਹੋਵੇ। ਤਾਂ ਜਦੋਂ ਵੀ ਕਦੇ ਸਟੇਜ ਤੇ ਸ਼ੁਰੂਆਤ ਕਰਦੇ ਹਾਂ, ਹਮੇਸ਼ਾ ਨੀਵੇਂ ਸੁਰ ਦੇ ਵਿੱਚ ਸ਼ੁਰੂਆਤ ਕਰੀਏ, ਹਮੇਸ਼ਾ ਨੀਵਾਂ ਸੁਰ ਰੱਖਿਆ ਜਾਵੇ ਔਰ ਬੜੇ ਸ਼ਾਂਤ ਤਰੀਕੇ ਦੇ ਨਾਲ, ਇਕਾਗਰਤਾ ਦੇ ਨਾਲ ਬੋਲਿਆ ਜਾਵੇ। ਕਈ ਵਾਰ ਦੇਖਦੇ ਹਾਂ ਕਿ ਕੁਝ ਜਿਹੜੇ ਬੁਲਾਰੇ ਹੁੰਦੇ ਨੇ, ਉਹ ਸ਼ੁਰੂਆਤ ਵਿੱਚ ਹੀ ਬੜੀ ਉੱਚੀ ਸੁਰ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੰਦੇ ਨੇ, ਤਾਂ ਥੋੜ੍ਹੇ ਸਮੇਂ ਦੇ ਬਾਅਦ ਉਹਨਾਂ ਦਾ ਜਿਹੜਾ ਗਲਾ ਹੈ ਉਹ ਥੱਕ ਜਾਂਦਾ ਹੈ। ਸਾਹਮਣੇ ਵਾਲੇ ਸਰੋਤਿਆਂ ਤੇ ਉਸ ਬੁਲਾਰੇ ਦਾ ਕੋਈ ਬਹੁਤਾ ਵਧੀਆ ਅਸਰ ਨਹੀਂ ਹੁੰਦਾ, ਤਾਂ ਬੁਲਾਰੇ ਨੂੰ ਵੀ ਜਿਹੜੀ ਬੋਲਣ ਦੇ ਵਿੱਚ ਤਕਲੀਫ ਹੁੰਦੀ ਹੈ। ਸ਼ੁਰੂਆਤ ਹਮੇਸ਼ਾ ਨੀਵੇਂ ਸੁਰ ਤੋਂ ਤੇ ਹੌਲੀ ਹੌਲੀ ਬੋਲਦੇ ਬੋਲਦੇ ਚਾਹੇ ਆਪਾਂ ਹੋਰ ਸੁਰ ਨੂੰ ਉੱਚਾ ਕਰ ਸਕਦੇ ਹਾਂ। ਕਿਹੜਾ ਸ਼ਬਦ ਜੋਸ਼ ਦੇ ਵਿੱਚ ਬੋਲਣਾ ਹੈ, ਬੋਲਿਆ ਗਿਆ ਜਿਹੜਾ ਸ਼ਬਦ ਹੈ ਉਹ ਸਾਹਮਣੇ ਵਾਲੇ ਨੂੰ ਮਹਿਸੂਸ ਹੋਵੇ। ਇਸ ਤੋਂ ਵੀ ਅੱਗੇ ਇੱਕ ਹੋਰ ਖਾਸ ਗੱਲ ਹੈ, ਤਾਂ ਜਦੋਂ ਅਸੀਂ ਕੋਈ ਇਤਿਹਾਸਕ ਪ੍ਰਮਾਣ ਦੇਣਾ ਹੋਵੇ ਤਾਂ ਜੇਕਰ ਸੰਬੰਧਿਤ ਕਿਤਾਬ ਜਿਸ ਦੇ ਵਿੱਚੋਂ ਉਹ ਇਤਿਹਾਸ ਪੜ੍ਹਿਆ ਹੈ ਉਸ ਦਾ ਪੰਨਾ ਸਾਡੇ ਯਾਦ ਹੋਵੇ, ਜਾਂ ਕਿਹੜੇ ਲਿਖਾਰੀ ਦੀ ਕਿਤਾਬ ਹੈ, ਜਾਂ ਇਹ ਲਿਖਤ ਕਿੰਨੇ ਸੰਨ ਦੇ ਵਿੱਚ ਲਿਖੀ ਗਈ ਹੈ, ਤਾਂ ਇਹਨਾਂ ਗੱਲਾਂ ਦਾ ਜਿਹੜੇ ਬੁਲਾਰੇ ਖਿਆਲ ਰੱਖਦੇ ਨੇ ਉਹਨਾਂ ਦਾ ਵੀ ਆਮ ਜਨਤਾ ਦੇ ਵਿੱਚ, ਆਮ ਲੋਕਾਂ ਦੇ ਵਿੱਚ ਬੜਾ ਵਧੀਆ ਪ੍ਰਭਾਵ ਪੈਂਦਾ ਹੈ। ਤਾਂ ਲੋਕ ਮਹਿਸੂਸ ਕਰਦੇ ਨੇ ਕਿ ਜਿਹੜਾ ਬੁਲਾਰਾ ਹੈ ਬੜਾ ਉੱਚ ਕੋਟੀ ਦਾ ਵਿਦਵਾਨ ਹੈ। ਬਾਕੀ ਜਿਹੜਾ ਬੁਲਾਰਾ ਹੋਇਆ ਕਰਦਾ ਹੈ ਉਸ ਦੀ ਸਾਰੀ ਗੱਲਬਾਤ ਆਪਣੇ ਗਲੇ ਤੇ ਨਿਰਭਰ ਹੁੰਦੀ ਹੈ, ਤਾਂ ਗਲੇ ਦਾ ਖਿਆਲ ਰੱਖਿਆ ਜਾਵੇ। ਬਹੁਤਾ ਠੰਡਾ ਪਾਣੀ ਜਾਂ ਬਹੁਤੀਆਂ ਠੰਡੀਆਂ ਫਰਿੱਜ ਵਾਲੀਆਂ ਚੀਜ਼ਾਂ ਨਾ ਖਾਧੀਆਂ ਜਾਣ ਜਾਂ ਬਹੁਤਾ ਗਰਮ ਖਾਣਾ ਨਾ ਖਾਧਾ ਜਾਵੇ, ਜਿਸ ਦੇ ਕਾਰਨ ਸਾਡੇ ਗਲੇ ਤੇ ਬੁਰਾ ਅਸਰ ਹੋਵੇ ਜਾਂ ਗਲਾ ਸਾਡਾ ਬਿਮਾਰ ਹੋ ਜਾਵੇ, ਤਾਂ ਇਹਨਾਂ ਗੱਲਾਂ ਦਾ ਵੀ ਸਾਨੂੰ ਖਾਸ ਖਿਆਲ ਰੱਖਣਾ ਪੈਂਦਾ ਹੈ। ਮੰਨ ਲਓ ਕਿ ਕੋਈ ਜਿਹੜਾ ਬੁਲਾਰਾ ਹੈ ਉਹ ਬੜਾ ਪੜ੍ਹਿਆ ਲਿਖਿਆ ਹੈ, ਬੜਾ ਸੁਲਝਿਆ ਹੈ, ਤਾਂ ਕਿਸੇ ਪ੍ਰੋਗਰਾਮ 'ਤੇ ਉਸ ਦੀ ਬੋਲਣ ਦੀ ਪੂਰੀ ਤਿਆਰੀ ਹੈ। ਜੇਕਰ ਉਸ ਦਾ ਗਲਾ ਬੈਠ ਜਾਵੇ ਜਾਂ ਗਲਾ ਖਰਾਬ ਹੋ ਜਾਵੇ ਤਾਂ ਉਹ ਵੀ ਬੜੀ ਵੱਡੀ ਦਿੱਕਤ ਆਉਂਦੀ ਹੈ। ਸੋ ਸਾਰੀ ਜਿਹੜੀ ਮਿਹਨਤ ਹੈ ਉਹ ਕਈ ਵਾਰ ਸਾਡੀ ਬੇਕਾਰ ਚਲੀ ਜਾਂਦੀ ਹੈ। ਇਸ ਕਰਕੇ ਕਿਹੜੀਆਂ ਚੀਜ਼ਾਂ ਦੇ ਨਾਲ ਜਾਂ ਕਿਸ ਤਰ੍ਹਾਂ ਦੀ ਖੁਰਾਕ ਦੇ ਨਾਲ ਸਾਡਾ ਗਲਾ ਜਾਂ ਗਲੇ ਦੀ ਕੁਆਲਿਟੀ ਵਧੀਆ ਬਣਦੀ ਹੈ ਜਾਂ ਕਿਹੜੀਆਂ ਚੀਜ਼ਾਂ ਦੇ ਨਾਲ ਸਾਡੇ ਗਲੇ ਦੀ ਕੁਆਲਿਟੀ ਖਰਾਬ ਹੁੰਦੀ ਹੈ, ਇਹ ਵੀ ਖਾਸ ਧਿਆਨ ਦੇਣ ਵਾਲੀਆਂ ਗੱਲਾਂ ਨੇ। ਤਾਂ ਬਾਕੀ ਕਈ ਵਾਰ ਅਸੀਂ ਜਦੋਂ ਸਟੇਜ 'ਤੇ ਬੋਲਦੇ ਹਾਂ ਤਾਂ ਅਸੀਂ ਜਦੋਂ ਘਰੋਂ ਜਾਂਦੇ ਹਾਂ ਤਾਂ ਸਾਡੀ ਜਿਹੜੀ ਤਿਆਰੀ ਹੁੰਦੀ ਹੈ ਉਹ ਚਾਹੇ 100% ਹੋਵੇ, ਤਾਂ ਸਟੇਜ 'ਤੇ ਬੋਲਦੇ ਬੋਲਦੇ ਕਈ ਵਾਰ ਅਸੀਂ ਕੁਝ ਗੱਲਾਂ ਭੁੱਲ ਜਾਂਦੇ ਹਾਂ, ਤਾਂ ਸਾਡੀ ਜਿਹੜੀ ਤਿਆਰੀ ਹੈ ਉਹ 30% ਰਹਿ ਜਾਂਦੀ ਹੈ। ਤਾਂ ਕੋਸ਼ਿਸ਼ ਕਰੀਏ ਕਿ ਕੁਝ ਔਖੇ ਸ਼ਬਦ ਜਾਂ ਕੁਝ ਕਿਸੇ ਸਮੇਂ ਦੀਆਂ ਖਾਸ ਤਰੀਕਾਂ ਜਾਂ ਕਿਸੇ ਵਿਦਵਾਨ ਦਾ ਨਾਮ ਜਾਂ ਕੋਈ ਜਿਹੜੇ ਜ਼ਰੂਰੀ ਪੁਆਇੰਟ ਹੋਇਆ ਕਰਦੇ ਨੇ, ਉਹਨਾਂ ਨੂੰ ਕਾਗਜ਼ 'ਤੇ ਲਿਖ ਲਿਆ ਜਾਵੇ, ਅਸੀਂ ਉਸ ਨੂੰ ਦੇਖ ਕੇ ਪੜ੍ਹ ਕੇ ਬੋਲ ਸਕੀਏ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਕੁਝ ਖਾਸ ਗੱਲਾਂ ਬਾਤਾਂ ਆਪਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਸੋ ਉਸ ਤੋਂ ਅੱਗੇ ਕੁਝ ਹੋਰ ਜ਼ਰੂਰੀ ਗੱਲਾਂ ਬਾਤਾਂ ਆਪਾਂ ਅਗਲੇ ਵੀਡੀਓ ਦੇ ਵਿੱਚ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਸੋ ਖੁਸ਼ ਰਹੋ, ਹੱਸਦੇ ਵਸਦੇ ਰਹੋ। ਸਾਰਿਆਂ ਦਾ ਧੰਨਵਾਦ, ਕਿਉਂਕਿ ਅਜਿਹਾ ਕੋਈ ਕੰਮ ਨਹੀਂ ਦੁਨੀਆ ਦੇ ਵਿੱਚ ਜਿਹੜਾ ਮਨੁੱਖ ਨਾ ਕਰ ਸਕਦਾ ਹੋਵੇ। ਲੋੜ ਹੈ ਉਸ ਕੰਮ ਨੂੰ ਸਮਾਂ ਦੇਣ ਦੀ। ਸੋ ਖੁਸ਼ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।